ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਬੀਤੀ ਰਾਤ ਸਮਾਣਾ ਦੇ ਵਿੱਚ ਜਿਹੜਾ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਹਮਲਾ ਮਾਰਿਆ ਜਾਂਦਾ, ਪਰ ਹੈਰਾਨੀ ਦੀ ਗੱਲ ਹੈ ਕਿ ਘਰ ਦੇ ਵਿੱਚ ਹਲੇ ਜਿਹੜਾ ਹੈ ਸਮਾਨ ਵੀ ਪ੍ਰੋਪਰ ਤਰੀਕੇ ਦੇ ਨਾਲ ਸ਼ਿਫਟ ਨਹੀਂ ਕੀਤਾ ਜਾਂਦਾ। ਜਿਹੜੇ ਸਮਾਣਾ ਦੇ ਵਿੱਚ ਸ਼ਿਵ ਸੈਨਾ ਦੇ ਆਗੂ ਨੇ ਅਸ਼ਵਨੀ ਅਰੋੜਾ, ਉਹਨਾਂ ਦੇ ਘਰ ਬੀਤੀ ਰਾਤ ਨੂੰ ਇਹ ਜਿਹੜੀ ਹੈ ਚੋਰੀ ਚਕਾਰੀ ਹੁੰਦੀ ਹੈ। ਤੁਹਾਨੂੰ ਜਿਹੜੀਆਂ ਤਸਵੀਰਾਂ ਸਾਰੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਜਿਹੜੇ ਇਹ ਹਾਲਾਤ ਦੇਖਣ ਨੂੰ ਮਿਲੇ ਨੇ ਕਿ ਬੈੱਡ ਤੱਕ ਦੇ ਵੀ ਜਿਹੜੇ ਸਾਰੇ ਨੇ ਪੱਟ ਦਿੱਤੇ ਗਏ ਨੇ ਤੇ ਅੰਦਰ ਦੇ ਵੀ ਜਿਹੜੀਆਂ ਪੇਟੀਆਂ ਤੱਕ ਨੇ ਉਹ ਵੀ ਫਰੋਲਿਆ ਗਏ ਨੇ, ਪਰ ਇੰਜ ਲੱਗਦਾ ਸੀ ਕਿ ਇਹ ਚੋਰ ਜਿਵੇਂ ਕੋਈ ਭੇਤੀ ਹੀ ਲੱਗਦੇ ਨੇ, ਜਿਸ ਤਰੀਕੇ ਨਾਲ ਘਰ ਦੇ ਵਿੱਚ ਵਾੜੇ ਜਾਂਦੇ ਨੇ ਤੇ ਸਾਰੇ ਕੱਪੜੇ ਤੱਕ ਫਰੋਲੇ ਜਾਂਦੇ ਨੇ। ਦੇਖ ਸਕਦੇ ਹੋ ਕਿ ਕੱਲੀ ਕੱਲੀ ਜਿਹੜੀ ਤਸਵੀਰ ਹੈ ਅਸੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਇਸ ਬੈੱਡ ਦੇ ਵਿੱਚ ਜਿਹੜਾ ਇਹਨਾਂ ਦਾ ਕੋਈ ਤਿੰਨ ਕੁ ਤੋਲੇ ਸੋਨਾ ਸੀ ਤੇ ਲੱਖ ਰੁਪਏ ਵਾਂਗੂ ਕੈਸ਼ ਸੀ, ਜਿਹੜਾ ਉਹ ਰਾਤ ਨੂੰ ਚੋਰ ਲੈ ਗਏ ਨੇ ਤੇ ਕੁਝ ਦੇਰ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਵੀ ਆਉਣ ਦੇ ਲਈ ਆ ਰਹੀ ਹੈ, ਜਿਨ੍ਹਾਂ ਦੇ ਵੱਲੋਂ ਕੰਟੈਕਟ ਕੀਤਾ ਗਿਆ। ਇੱਕ ਵਾਰ ਦੂਸਰੇ ਕਮਰੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾ ਦਿੱਤੀਆਂ ਜਾਣ ਕਿ ਇਸ ਘਰ ਦੇ ਵਿੱਚ ਜਿਹੜੀ ਹੈ ਚੋਰੀ ਕੀਤੀ ਜਾਂਦੀ ਹੈ ਤੇ ਬੀਤੀ ਰਾਤ ਨੂੰ ਇਹ ਜਿਹੜਾ ਸਾਰਾ ਹੈ ਹਮਲਾ ਮਾਰਿਆ ਜਾਂਦਾ ਹੈ। ਦੇਖ ਸਕਦੇ ਹੋ ਕਿ ਤੁਹਾਨੂੰ ਦੂਸਰੇ ਰੂਮ ਦੀਆਂ ਵੀ ਜਿਹੜੀਆਂ ਤਸਵੀਰਾਂ ਹੈ ਉਹ ਸਾਂਝੀਆਂ ਕਰ ਰਹੇ ਹਾਂ ਤੇ ਲਗਾਤਾਰ ਦੇਖ ਸਕਦੇ ਹੋ ਕਿ ਸਮਾਣਾ ਦੇ ਵਿੱਚ ਜਿਹੜੇ ਚੋਰ ਨੇ ਉਹ ਇੰਨੇ ਕੁ ਹਮਲੇ ਮਾਰਨ ਦੇ ਉੱਤੇ ਵੀ ਆਏ ਹੋਏ ਨੇ। ਦੂਸਰੇ ਪਾਸੇ ਇਹ ਵੀ ਦਿਖਾ ਦਿੱਤੀਆਂ ਜਾਣ ਕਿ ਇਹ ਵੀ ਜਿਹੜਾ ਬੈੱਡ ਹੈ ਪੂਰੇ ਤਰੀਕੇ ਨਾਲ ਪੱਟਿਆ ਜਾਂਦਾ ਹੈ ਤੇ ਘਰ ਦੇ ਵਿੱਚ ਜਿਹੜੇ ਤਿੰਨ ਰੂਮ ਨੇ ਉਹ ਤਿੰਨੇ ਰੂਮਾਂ ਦੀ ਪੂਰੇ ਤਰੀਕੇ ਨਾਲ ਤਲਾਸ਼ੀ ਲਈ ਜਾਂਦੀ ਹੈ। ਤੀਸਰੇ ਰੂਮ ਦੀਆਂ ਵੀ ਇੱਕ ਵਾਰ ਜਿਹੜੀਆਂ ਤਸਵੀਰਾਂ ਨੇ ਉਹ ਵੀ ਸਾਂਝੀਆਂ ਕਰ ਦਿੱਤੀਆਂ ਜਾਣ ਕਿ ਲਗਾਤਾਰ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਜਿਹੜਾ ਸਮਾਨ ਹੈ ਸ਼ਿਫਟ ਹੁੰਦਾ ਹੈ ਤੇ ਬੀਤੀ ਰਾਤ ਨੂੰ ਜਿਹੜਾ ਇਹ ਸਾਰਾ ਹਮਲਾ ਕੀਤਾ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਸੀ ਕਿ ਇਸ ਤਰੀਕੇ ਨਾਲ ਜੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੀ ਚੋਰੀਆਂ ਹੋਣਗੀਆਂ ਤਾਂ ਕੀ ਜਿਹੜਾ ਲੋਕਾਂ ਦੇ ਉੱਤੇ ਬੀਤੇਗੀ। ਪਰ ਸਹਿਮ ਦਾ ਮਾਹੌਲ ਇੱਕ ਵਾਰ ਜ਼ਰੂਰ ਬਣਦਾ ਪਰਿਵਾਰ ਦੇ ਵਿੱਚ, ਕਿਉਂਕਿ ਤਿੰਨ ਲੱਖ ਰੁਪਏ ਦੇ ਵਾਂਗੂ ਜਿਹੜਾ ਸੋਨਾ ਲਿਆ ਜਾਂਦਾ ਹੈ ਤੇ ਜਿਹੜਾ ਉਸ ਤੋਂ ਬਾਅਦ ਲੱਖ ਰੁਪਏ ਦੀ ਜਿਹੜੀ ਹੈ ਨਗਦੀ ਰਾਸ਼ੀ ਵੀ ਲਈ ਜਾਂਦੀ ਹੈ। ਉਸ ਵਿਅਕਤੀ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿੰਨੇ ਕੁ ਵਜੇ ਇਹ ਇਸ ਘਰ ਦੇ ਵਿੱਚੋਂ ਗਏ ਸੀ ਔਰ ਕਿੰਨੇ ਕੁ ਦਿਨ ਤੁਹਾਨੂੰ ਜਿਹੜਾ ਸਮਾਨ ਸ਼ਿਫਟ ਕਰਦੇ ਉਰੇ ਲੱਗ ਰਹੇ ਸੀ, ਪਰ ਜਿਹੜੀ ਇਹ ਰਾਤੀ ਵਾਰਦਾਤ ਵਾਪਰੀ ਹੈ। ਅਸ਼ਵਨੀ ਜੀ, ਕਿੰਨੇ ਕੁ ਇਹ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਅਸੀਂ ਨਾ ਛੇ ਕੁ ਵਜੇ ਚਲੇ ਗਏ ਸੀ ਜੀ।
ਜੀ।
ਅੱਗੇ ਜਿਹੜਾ ਮੇਰਾ ਸੁਰੱਖਿਆ ਕਰਮੀ ਸੀ, ਉਹ ਇੱਥੇ ਸੌਂਦਾ ਸੀਗਾ ਜੀ।
ਜੀ।
ਕੱਲ੍ਹ ਹੀ ਸੁਰੱਖਿਆ ਕਰਮੀ ਨਹੀਂ ਸੁੱਤਾ, ਮੈਨੂੰ ਨਹੀਂ ਪਤਾ ਰਾਤ ਨੂੰ ਬਾਰਾਂ ਵਜੇ ਆਏ ਨੇ, ਇੱਕ ਵਜੇ ਆਏ ਨੇ। ਰੇਕੀ ਪਹਿਲਾਂ ਵੀ ਹੁੰਦੀ ਰਹੀ ਹੈ। ਇਹ ਕਿਸੇ ਦੀ ਸ਼ਰਾਰਤ ਹੈ ਜਾਂ ਕੋਈ ਹ- ਮੇਰੇ ਤੇ ਹਮਲਾ ਹੈ, ਇਹ ਮੈਨੂੰ ਇਹਦੇ ਬਾਰੇ ਕੋਈ ਨਹੀਂ।
ਹੂੰ
ਪੁਲਿਸ ਇਨਵੈਸਟੀਗੇਸ਼ਨ 'ਚ ਸਾਰਾ ਕੁਝ ਪਤਾ ਲੱਗ ਜਾਏਗਾ। ਮੈਂ ਵਾਰ-ਵਾਰ ਪ੍ਰਸ਼ਾਸਨ ਤੋਂ ਪਹਿਲਾਂ ਮੰਗ ਕਰਦਾ ਰਿਹਾ ਵੀ ਸੁਰੱਖਿਆ ਨਾ ਘਟਾਓ। ਜੇ ਅੱਜ ਦੇਖੋ ਇਹ ਚੋਰੀ ਦਾ ਅੰਦਰ ਸਮਾਨ ਵੀ ਪਿਆ ਜੀ, ਹਨਾ, ਉਹ ਨਗਦੀ ਤੇ ਗੋਲਡ ਲੈ ਗਏ, ਨਹੀਂ ਤਾਂ ਉਹ ਸਮਾਨ ਵੀ ਲੈ ਜਾਂਦੇ, ਸਭ ਕੁਝ ਲੈ ਜਾਂਦੇ ਜੀ।
ਹੂੰ ਹੂੰ
ਇਹ ਇੱਕ ਹਮਲੇ ਦੀ ਸਾਜ਼ਿਸ਼ ਹੈ ਜੀ। ਇਹ ਬਾਕੀ ਪੁਲਿਸ ਇਨਵੈਸਟੀਗੇਸ਼ਨ ਹੋਏਗੀ, ਉਹਦੇ 'ਚ ਪਤਾ ਲੱਗ ਜਾਏਗਾ ਜੀ। ਸ਼ਿਵ ਸੈਨਾ ਦਾ ਮੈਂ ਪੰਜਾਬ ਦਾ ਆਗੂ ਹਾਂ ਜੀ, ਪੰਜਾਬ 'ਚ ਐਕਟਿਵ ਪ੍ਰੈਜ਼ੀਡੈਂਟ ਹਾਂ, ਸਮਾਜ ਸੇਵਕ ਹਾਂ। ਜੇ ਸਾਡੇ ਵਰਗੇ ਲੋਕ ਨਹੀਂ ਸੇਫ ਹੈਗੇ ਤੇ ਆਮ ਪਬਲਿਕ ਕਿੰਨੀ ਸੇਫ ਹੋਏਗੀ?
ਹੂੰ
ਅਸੀਂ ਸਰਕਾਰ ਦੀ ਹਰ ਥਾਂ ਐਪਰੀਸ਼ੀਏਟ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ, ਪਰ ਅੱਜ ਮੇਰਾ ਮਨ ਬਹੁਤ ਦੁਖਿਆ ਜਦੋਂ ਸਾਡੇ ਘਰ ਦਾ ਖੁਦ ਨੁਕਸਾਨ ਹੋਇਆ। ਦੇਖੋ ਤੁਸੀਂ, ਐਡਾ ਕੋਸਟਲੀ ਲੋਕ ਹੈ, ਇਹਦੇ ਅੰਦਰ ਐਂਟਰੀ ਨਹੀਂ ਹੋ ਸਕਦੀ ਕਿਸੇ ਤਰ੍ਹਾਂ।
ਹੂੰ ਜੀ।
ਉਹਨਾਂ ਨੇ ਕਿੱਦਾਂ, ਦੇਖੋ ਕਿਸ ਤਰ੍ਹਾਂ ਕਿਵੇਂ ਤੋੜਿਆ, ਇਹ ਟੁੱਟ ਨਹੀਂ ਸਕਦਾ।
ਹੂੰ
ਦੇਖੋ ਉਹਨੇ ਕਿੰਨੇ ਤਰੀਕੇ ਨਾਲ ਤੋੜਿਆ, ਸਾਰੇ ਅੰਦਰ ਬੈੱਡ ਫਰੋਲੇ ਨੇ।
ਹੂੰ ਜੀ।
ਬਾਏ ਦੀ ਵੇ, ਜੇ ਮੈਂ ਨਾ ਘਰ ਹੁੰਦਾ, ਮੇਰੀ ਮਿਸਿਸ ਇਕੱਲੀ ਹੁੰਦੀ, ਮਾਰ ਜਾਂਦੇ ਜੀ।
ਹੂੰ
ਉਹਨੇ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ, ਇਨਵੈਸਟੀਗੇਸ਼ਨ ਕਰਕੇ ਸਾਨੂੰ ਇਨਸਾਫ ਦਿਵਾਉਣਾ ਚਾਹੀਦਾ।
ਤੇ ਕਿੰਨੇ ਕੁ ਤੁਹਾਡੀ ਜਿਹੜੀ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਅੰਦਰ ਇੱਕ ਲੱਖ ਬਾਰਾਂ ਕੁ ਹਜ਼ਾਰ ਰੁਪਇਆ ਪਿਆ ਸੀ ਜੀ, ਤੇ ਮਿਸਿਸ ਦੀਆਂ ਵਾਲੀਆਂ ਤੇ ਇੱਕ ਚੈਨੀ ਪਈ ਸੀ ਜੀ।
ਜੀ। ਜੀ।
ਬਾਕੀ ਹਜੇ ਸਾਡਾ ਸਮਾਨ ਉੱਧਰ ਸੀਗਾ। ਤਕਰੀਬਨ ਸਾਢੇ ਤਿੰਨ ਸਮਥਿੰਗ ਐਦਾਂ ਸੋਨਾ ਹੈਗਾ ਸੀਗਾ ਜੀ। ਸਾਢੇ ਕੁ ਤਿੰਨ ਉਹ ਬਾਲੀਆਂ ਸੀ ਤੇ ਇੱਕ ਚੈਨ ਸੀ।
ਕੀ ਕੀ ਚੀਜ਼ਾਂ ਸੀਗੀਆਂ ਸੋਨੇ ਦੇ ਵਿੱਚ? ਚੈਨ ਸੀਗੀ।
ਹਾਂਜੀ,
ਰਾਸ਼ੀ ਜਿਹੜੀ ਇੱਕ ਲੱਖ ਵੀਹ ਹਜ਼ਾਰ ਦੇ ਨੀਅਰ ਅਬਾਊਟ ਸਮਥਿੰਗ ਹੈ।
ਹਾਂ, ਰਾਸ਼ੀ ਇੱਕ ਲੱਖ ਵੀਹ ਹਜ਼ਾਰ ਰੁਪਇਆ।
ਠੀਕ। ਇਹਨਾਂ ਕੋਲ ਪਹਿਲਾਂ ਜਿਹੜੇ ਤਿੰਨ ਗਨਮੈਨ ਸੀ ਤੇ ਹੁਣ ਜਿਹੜਾ ਇੱਕ ਰਹਿ ਗਿਆ ਸੀ, ਤੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਮੰਗ ਵੀ ਕੀਤੀ ਗਈ ਸੀ ਕਿ ਮੇਰੇ ਗਨਮੈਨ ਜਿਹੜੇ ਪੂਰੇ ਕਰ ਦਿੱਤੇ ਜਾਣ, ਕਿਉਂਕਿ ਲਗਾਤਾਰ ਥ੍ਰੈਟ ਵਗੈਰਾ ਦਾ ਜਿਹੜਾ ਮਾਹੌਲ ਹੈ ਉਹ ਵੀ ਬਣਿਆ ਰਹਿੰਦਾ ਹੈ। ਪਰ ਹਾਲੇ ਤੱਕ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਪਹਿਲਾਂ ਮੈਂ ਸਰਕਾਰ ਦੀ ਸਿਫਤ ਕਰਦਾ ਸੀ, ਪਰ ਜੇ ਸਾਡੇ ਹੀ ਘਰਾਂ ਦੇ ਉੱਤੇ ਹੁਣ ਹਮਲੇ ਹੋਣ ਲੱਗੇ ਤਾਂ ਸਾਡੇ ਮਨਾਂ ਦੇ ਉੱਤੇ ਕੀ ਬੀਤੇਗਾ, ਤਾਂ ਅਸੀਂ ਲੋਕਾਂ ਨੂੰ ਵੀ ਕੀ ਕਹਾਂਗੇ? ਪੂਰਨ ਜੀ, ਕੀ ਕਹੋਗੇ, ਬੀਤੀ ਰਾਤ ਚੋਰੀ ਹੋਈ ਹੈ ਤੇ ਸਾਢੇ ਕੁ ਤਿੰਨ ਤੋਲੇ ਸੋਨਾ ਕਹਿ ਰਹੇ ਨੇ, ਇੱਕ ਲੱਖ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਏ ਜਿਹੜੀ ਸਮਥਿੰਗ ਨਗਦੀ ਵੀ ਲੈ ਗਏ, ਔਰ ਤੁਸੀਂ ਪਹੁੰਚੇ ਹੋ ਹੁਣ?
ਅਸੀਂ ਇਸ ਤਰ੍ਹਾਂ ਜੀ, ਸਾਡੇ ਅਸ਼ਵਨੀ ਸਿੰਗਲਾ ਜੀ ਨੇ, ਪ੍ਰਧਾਨ ਸ਼ਿਵ ਸੈਨਾ ਦੇ ਸਮਾਣੇ ਦੇ ਰਹਿਣ ਵਾਲੇ ਆ। ਇਹਨਾਂ ਨੇ ਇੱਥੇ ਢਿੱਲੋਂ ਕਲੋਨੀ ਵਿੱਚੋਂ ਕੋਈ ਮਕਾਨ ਲਿਆ, ਆਪਣਾ ਮੁੱਲ ਲਿਆ ਮਹੀਨਾ ਡੇਢ ਪਹਿਲਾਂ।
ਹੂੰ ਹੂੰ
ਉਹਦੇ 'ਚ ਇਹ ਕਹਿ ਰਹੇ, ਇਹਨਾਂ ਦੇ ਦੱਸਣ ਮੁਤਾਬਕ ਵੀ ਸਮਾਨ ਸ਼ਿਫਟ ਕਰ ਰਹੇ ਸੀ ਅਤੇ ਰਾਤ ਅਸੀਂ ਲੋਕ ਲੂਕ ਲਾ ਕੇ ਚਲੇ ਗਏ।
ਹੂੰ
ਕੁਛ ਇੱਥੇ ਨਕਦੀ ਵਗੈਰਾ ਵੀ ਇਹਨਾਂ ਦੇ ਕੋਲ ਸੋਨਾ ਪਿਆ ਸੀ।
ਹੂੰ
ਜਦੋਂ ਸਵੇਰੇ ਸਾਢੇ ਅੱਠ ਵਜੇ ਇੱਥੇ ਆਏ ਨੇ, ਇਹਨਾਂ ਦੇਖਿਆ ਵੀ ਘਰ ਦਾ ਜਿਹੜਾ ਕੋਠੀ ਦਾ ਜਿਹੜਾ ਮੇਨ ਦਰਵਾਜ਼ਾ ਬਾਹਰਲਾ ਤਾਂ ਲੱਗਾ ਹੋਇਆ ਸੀ ਅਤੇ ਜਿਹੜਾ ਮੇਨ ਦਰਵਾਜ਼ਾ ਅੰਦਰ ਗੈਲਰੀ ਵਾਲਾ ਸੀ, ਉਹਦਾ ਲੋਕ ਤੋੜ ਕੇ ਅਣਪਛਾਤੇ ਅੰਦਰ ਚੋਰ ਦਾਖਲ ਹੋਏ ਨੇ ਅਤੇ ਅੰਦਰ ਸਾਰੀ ਜਿੰਨੀ ਵੀ ਕੋਠੀ ਸੀ ਫੋਲਾ ਫਰਾਲੀ ਕਰੀ ਹੋਈ ਹੈ।
ਹੂੰ ਹੂੰ ਹੂੰ
ਅਤੇ ਇਹਨਾਂ ਨੇ ਸਾਨੂੰ ਸਾਢੇ ਕੁ ਨੌ, ਪੌਣੇ ਕੁ ਦਸ ਵਜੇ ਥਾਣੇ ਇਤਲਾਹ ਦਿੱਤੀ ਹੈ।
ਜੀ।
ਇਤਲਾਹ ਦਿੰਦਿਆਂ ਸਾਰ ਅਸੀਂ ਤੁਰੰਤ ਮੌਕੇ 'ਤੇ ਆਏ ਹਾਂ ਅਤੇ ਅਸੀਂ ਜਾਇਜ਼ਾ ਲਿਆ।
ਹੂੰ
ਇਹਨਾਂ ਦੇ ਕਹਿਣ ਮੁਤਾਬਿਕ ਸਾਡਾ ਇੱਕ ਲੱਖ ਵੀਹ ਹਜ਼ਾਰ ਨਕਦ ਹੈ, ਕੋਈ ਸਾਢੇ ਕੁ ਤਿੰਨ ਤੋਲੇ ਸਾਡਾ ਗੋਲਡ ਹੈ ਅਤੇ ਬਾਕੀ ਅਸੀਂ ਉਹ ਫਿੰਗਰਪ੍ਰਿੰਟ ਟੀਮ ਨੂੰ ਕੰਟਰੋਲ ਰੂਮ 'ਤੇ ਮੈਸੇਜ ਕਰਤਾ, ਉਹ ਮੌਕੇ 'ਤੇ ਆ ਰਹੇ ਨੇ।
ਹੂੰ ਲੱਗਦਾ ਵੀ ਕੋਈ ਉਂਝ ਤਾਂ ਨਹੀਂ ਕੋਈ ਕੋਈ ਭੇਤੀ ਬੰਦੇ ਦਾ ਕੰਮ ਲੱਗਦਾ ਜੀ ਇਹ?
ਉਹ ਦੇਖਦੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ, ਅੱਗੇ ਤਫਤੀਸ਼ ਕਰਦੇ ਹਾਂ ਵੀ ਕਿ ਕਿਵੇਂ ਅੱਗੇ ਕਾਰਵਾਈ ਕਰਨੀ ਹੈ।
ਠੀਕ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.